ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇੱਕ ਕਿਸਾਨ ਦੇ ਵੱਲੋਂ ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਆ, ਜਿੱਥੇ ਕਿਸਾਨ ਵੱਖਰੇ ਵੱਖਰੀਆਂ ਸਬਜ਼ੀਆਂ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਪਰ ਇਸ ਕਿਸਾਨ ਦੇ ਵੱਲੋਂ ਲੰਬੇ ਸਮੇਂ ਤੋਂ ਫੁੱਲਾਂ ਦੀ ਜਿਹੜੀ ਆ ਕਿ ਖੇਤੀ ਕੀਤੀ ਜਾ ਰਹੀ ਆ। ਗੱਲਬਾਤ ਵੀ ਕਰਾਂਗੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ। ਦੇਖ ਸਕਦੇ ਹੋ ਕਿ ਚਾਰੇ ਪਾਸੇ ਫੁੱਲਾਂ ਦੀ ਜਿਹੜੀ ਖੇਤੀ ਕਿਸਾਨ ਦੇ ਵੱਲੋਂ ਕੀਤੀ ਜਾ ਰਹੀ ਆ, ਕਿਉਂਕਿ ਕਈ ਕਿਸਾਨ ਸੋਚਦੇ ਨੇ ਕਿ ਕਣਕ ਝੋਨਾ ਲਾਉਣ ਦੇ ਨਾਲ ਫਾਇਦਾ ਹੁੰਦਾ ਵਾ, ਪਰ ਕਈ ਕਿਸਾਨ ਹੈਗੇ ਨੇ ਜਿਹੜੇ ਫੁੱਲਾਂ ਦੀ ਖੇਤੀ ਲੰਬੇ ਸਮੇਂ ਤੋਂ ਜਿਹੜੇ ਕਰ ਰਹੇ ਨੇ। ਗੱਲਬਾਤ ਵੀ ਅਸੀਂ ਕਰਾਂਗੇ ਕਿ ਇਸ ਖੇਤੀ ਕਿੱਦਾਂ ਫੁੱਲਾਂ ਦੀ ਹੁੰਦੀ ਹੈ ਗੱਲ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ ਜੀ ਫੁੱਲਾਂ ਦੀ?
ਮੈਨੂੰ ਕੋਈ ਹੋ ਚੱਲੇ ਤਿੰਨ ਤੇ ਬਹੁਤ ਹੋ ਚੱਲਿਆ, ਤੇ ਹੁਣ ਇਹ ਬੰਦੇ ਦਾ ਮੈਨੂੰ 6-7 ਸਾਲ ਹੋ ਚੱਲੇ ਆਏ ਨੂੰ।
ਇਹ ਸਰ, ਤੇ ਕਿੱਦਾਂ ਖੇਤੀ ਕਿੱਦਾਂ ਹੁੰਦੀ ਹੈ ਇਹਦੀ?
ਖੇਤੀ ਗੋਭੀ ਵੀ 3 ਮਹੀਨੇ ਲਾ ਜਾਂਦੀ ਹੈ ਤੇ ਇਹ ਜਿਹੜੇ ਫੁੱਲਾਂ ਦੇ ਜਿਹੜੇ ਥਾਂ ਵਾ, ਇਹ ਵੀ 3 ਮਹੀਨੇ ਬਾਅਦ ਤਿਆਰ ਹੁੰਦਾ। ਠੀਕ ਆ, ਵੀ ਬਾਕੀ ਇਹਨੂੰ ਖਾਦ ਖੂਦ ਦੇਣੀ ਪੈਂਦੀ ਆ, ਖਾਦ ਦੀ ਸੇਵਾ, ਗੋਡੀਆਂ ਗੋਡੀਆਂ ਦੇਣੀਆਂ ਪੈਂਦੀਆਂ ਵਾ, ਤੇ ਜਿੰਨਾ ਚਿਰ ਗੋਡੀਆਂ ਦਈਏ ਓਨਾ ਚਿਰ ਲਿੱਦਣ ਬਹੁਤ ਜ਼ਿਆਦਾ ਹੁੰਦਾ, ਤੇ ਗੋਡੀ ਦਈਏ ਜਾਈਏ ਤਾਂ ਸਾਫ਼ ਹੁੰਦੇ ਆ।
ਇਹ ਲੱਗਦਾ ਕਿ ਝੋਨਾ ਕਣਕ ਨਾਲੋਂ ਇਹਦੀ ਖੇਤੀ ਬੈਸਟ ਆ?
ਹਾਂਜੀ, ਇਹਦੀ ਖੇਤੀ ਬੈਸਟ ਆ। ਬਾਕੀ ਦੂਜੀ ਗੱਲ ਇਹ ਆ ਤੇ ਜੇ ਵਿਕ ਜਾਣ ਤੇ ਫੁੱਲ ਆ, ਨਹੀਂ ਤੇ ਕੂੜਾ ਵਾ।
ਅੱਛਾ।
ਫਿਰ ਜੇ ਵੇਖੋ ਜੀ, ਗਾਹਕ ਪੈ ਦੀ ਗੱਲ ਹੈ ਨਾ, ਇਹ ਗਾਹਕ ਹੁਣ ਮੰਦਾ ਦਿੱਤਾ ਵਾ ਸਾਰਾ, ਇਹ ਤੇ ਖਰਚਾ ਪਤਾ ਨਹੀਂ ਕਿੰਨਾ ਲੱਗਾ ਸੀ ਤੇ ਪਰ ਰੁਪਈਆ ਵੱਟਿਆ ਸਾਰਾ 4-25 ਹਜ਼ਾਰ।
ਅੱਛਾ।
ਤੇ ਉੱਦਾਂ ਇਹ 50-60 ਹਜ਼ਾਰ ਦੇ ਵਿਕਣੇ।
ਅੱਛਾ, ਤੇ ਬੀ ਇਹਦਾ ਕਿੰਨੇ ਦਾ ਆਉਂਦਾ ਵੈਸੇ ਜੇ ਗੱਲ ਕਰੀਏ?
ਬੀ ਇਹਦੇ ਵੇਖੋ ਜੀ, ਬੀ ਇਹ ਲਿਆਉਣ ਵਾਲੇ ਲਿਆਉਂਦੇ ਨੇ, ਪਿੱਛੋਂ ਆਉਂਦਾ ਅੰਮ੍ਰਿਤਸਰੋਂ। ਅੱਛਾ। ਅੰਮ੍ਰਿਤਸਰੋਂ ਆਤਾ ਇਹ ਕੀ ਇਹਦਾ ਨਾਮ ਆ, ਰਾਜਸਥਾਨ ਵੱਲੋਂ।
ਅੱਛਾ, ਰਾਜਸਥਾਨ ਤੋਂ ਬੀ ਆਉਂਦਾ।
ਹਾਂ, ਇਹ ਫਿਰ ਉਹ ਗਾੜੀ ਦੁਕਾਨਾਂ ਵਾਲੇ ਭੁਗਤਾਉਂਦੇ ਆ, ਉਹਨਾਂ ਕੋਲ ਲੈ ਕੇ ਸਾਡੇ ਮਾਲਕ ਬੀਜਦੇ ਆ। ਠੀਕ ਆ, ਸਾਡਾ ਤੇ ਕੰਮ ਹੁੰਦਾ ਰੰਬਾ ਫੇਰਨਾ ਵਾ ਪੈਲੀ ਨੂੰ, ਖੇਤੀਬਾੜੀ ਤਿਆਰ ਕਰ ਦੇਣੀ। ਬਾਕੀ ਉਹਨਾਂ ਤਿਆਰ ਕਰਕੇ ਵੇਚਣੇ ਹੁੰਦੇ ਆ।
ਮਿਹਨਤ ਕਿੰਨੀ ਲੱਗਦੀ ਹੈ ਇਹਨਾਂ ਦੀ, ਇਹ ਫੁੱਲਾਂ ਦੇ ਉੱਪਰ ਜਿਹੜੀ ਤੁਸੀਂ, ਕਿਉਂਕਿ ਪੁੱਤਾਂ ਵਾਂਗੂ ਸਾਂਭਣੇ ਪੈਂਦੇ ਇਹ ਵੀ?
ਹਾਂਜੀ ਹਾਂਜੀ, ਇਹਨਾਂ ਨੂੰ ਪੁੱਤਾਂ ਵਾਂਗੂ ਸਾਂਭਣਾ ਪੈਂਦਾ। ਤੇ ਦੂਜੀ ਗੱਲ ਇਹ, ਮਿਹਨਤ ਇਹਦੇ ਤੇ ਘੱਟੋ ਘੱਟ ਵੀ ਤੁਹਾਨੂੰ ਦੱਸੀਏ ਤੇ 50,000 ਰੁਪਈਆ ਖਰਚਾ ਹੀ ਲੱਗ ਗਿਆ।
ਅੱਛਾ, 50,000 ਰੁਪਇਆ ਖਰਚਾ ਆ ਜਾਂਦਾ।
ਸਾਉਣ ਦੇ ਮਹੀਨੇ ਦੇ ਲੱਗੇ ਜੇ।
ਅੱਛਾ।
ਸਾਉਣ ਤੋਂ ਪਹਿਲਾਂ ਦੇ ਲੱਗੇ ਜੇ। ਤੇ ਅਸੀਂ ਖਰਚਾ ਕਿੰਨਾ ਕਰ ਦਿੱਤਾ, ਤੇ ਇਹ ਹੁਣ ਇਹਦਾ ਗਾਹਕ ਨਹੀਂ ਸੀ ਹੈਗਾ। ਤੇ ਫਿਰ ਨਾ ਉਹਨੇ ਮੰਦੇ ਦੇ ਭਾਅ ਦੇ ਦਿੱਤੇ, ਆਂਹਦਾ ਮੇਰਾ ਅੱਧ ਪਚੱਧਾ ਖਰਚਾ ਤੇ ਮੁੜੂਗਾ। ਇਸ ਕਰਕੇ ਉਹਨਾਂ ਇਹ ਇੰਨੇ ਦੇ ਦਿੱਤੇ।
ਇਹ ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜੇ ਫੁੱਲ ਜਿਹੜੇ ਕਿ ਪੈਦਾਵਾਰ ਹੁੰਦੇ?
3 ਮਹੀਨਿਆਂ 'ਚ।
ਅੱਛਾ, 3 ਮਹੀਨੇ ਲੱਗਦੇ ਆ।
ਹਾਂ, ਮਹੀਨਾ ਬੀਜਣ ਤੇ ਲਾ ਲਓ ਪਨੀਰੀ, ਮਹੀਨਾ ਪਨੀਰੀ ਬੀਜਣ ਤੇ ਲਾ ਲਓ, ਤੇ ਜੇ ਬਹੁਤ ਜ਼ਿਆਦਾ ਸੇਵਾ ਕਰੇ ਫਿਰ 2.5 ਮਹੀਨੇ ਤਿਆਰ ਹੁੰਦੇ ਆ। ਜੇ 3 ਮਹੀਨਿਆਂ ਦੇ ਆਪਣੇ ਟਾਈਮ ਤੇ ਆ ਕੇ ਇਹਨੇ ਖਿੜਨਾ ਹੀ ਖਿੜਨਾ ਆ। ਪੂਰੇ 3 ਮਹੀਨੇ ਲੈ ਕੇ ਖਿੜੀ ਆ।
ਇਹ ਕਹਿ ਸਕਦੇ ਆ ਕਿ ਜਿੱਦਾਂ ਝੋਨੇ ਕਣਕ ਦੀ ਫਸਲ ਨੂੰ ਬਾਰ-ਬਾਰ ਪਾਣੀ ਲਾਉਣਾ ਪੈਂਦਾ, ਇਹਨੂੰ ਪਾਣੀ ਕਿੰਨੀ ਵਾਰੀ ਲਾਉਣਾ ਪੈਂਦਾ?
ਇਹਨੂੰ ਪਾਣੀ ਲਾਉਣਾ ਪੈਂਦਾ ਵਾ 72 ਤਾਂ। ਇਹ ਨਹੀਂ ਵੀ ਪਾਣੀ ਤੇ ਪਾਣੀ ਲਾਈ ਜਾਣਾ। ਹੁਣ ਵੇਖ ਲਓ, ਪਾਣੀ ਮੰਗਣ ਡਈ ਆ, ਹੁਣ ਪਾਣੀ ਹਾਂ ਲਾਇਆ ਵਾ।
ਅੱਛਾ।
ਅਗਲ ਪੈਣ ਡਿਆ ਪਾਣੀ। ਇਹਨੂੰ ਪਾਣੀ ਦੇਣਾ ਪੈਂਦਾ ਹਫ਼ਤੇ 15 ਦਿਨੀ। ਜੇ ਛੋਟੇ ਬੂਟੇ ਜੇ ਕੋਰੇ ਪੈਂਦੇ ਹੋਣੇ ਤੇ ਫਿਰ ਪਾਣੀ ਆਪਾਂ ਨੂੰ ਜ਼ਿਆਦਾ ਦੇਣਾ ਪੈਂਦਾ।
ਤੇ ਫੁੱਲਾਂ ਦੀ ਇਹ ਵਰਤੋਂ ਕਿੱਥੇ ਕਿੱਥੇ ਹੁੰਦੀ? ਕੀ ਫੁੱਲ ਦਾ ਨਾਮ ਕੀ ਹੈਗਾ ਜੀ?
ਫੁੱਲ ਇਹ ਹੈਗੀ ਆ ਜਾਫਲੀ।
ਅੱਛਾ, ਜਾਫਰੀ।
ਜਾਫਲੀ, ਪੀਲੀ ਜਾਫਲੀ।
ਅੱਛਾ, ਇਹ ਕਿੱਥੇ ਕਿੱਥੇ ਵਰਤਿਆ ਜਾਂਦਾ?
ਇਹ ਮੰਦਰਾਂ 'ਚ ਵੀ ਜਾਂਦਾ ਜੇ ਤੇ ਕਾਰਾਂ ਵੀ ਸਜਾਉਂਦੇ ਜੇ ਜ਼ਿਆਦਾ ਇਹ।
ਸ਼ਾਦੀਆਂ ਦੇ ਵਿੱਚ ਵੀ।
ਹਾਂਜੀ, ਵਿਆਹਾਂ ਸ਼ਾਦੀਆਂ 'ਚ ਵਰਤਿਆ ਜਾਂਦਾ ਜ਼ਿਆਦਾ, ਇਹ ਕਾਰਾਂ ਤੇ ਹੀ ਲੱਗਦਾ ਵਾ ਤੇ ਜਾਂ ਮੰਦਰਾਂ 'ਚ ਲੱਗਦਾ ਬਸ।
ਪਰ ਇਹਦੀ ਕਹਿੰਦੇ ਮਿਹਨਤ ਬੜੀ ਕਰਨੀ ਪੈਂਦੀ ਹੈ।
ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਮਿਹਨਤ ਤੇ ਸਾਡੀ ਗੱਲ ਤੋਂ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ।
ਤੇ ਜਿੱਦਾਂ ਹੁਣ ਗੁਲਾਬ ਦੀ ਜਿਹੜੀ ਖੇਤੀ ਤੁਸੀਂ ਕਰਦੇ ਹੋ, ਗੁਲਾਬ ਦੇ ਫੁੱਲਾਂ ਦੀ ਵੀ, ਉਹਦਾ ਵੀ ਕੋਈ ਸਮਾਂ ਹੁੰਦਾ ਜਾਂ ਕਿੱਦਾਂ?
ਗੁਲਾਬ ਦੀ ਖੇਤੀ ਜਿਹੜੀ ਕਰੀ ਆ, ਉਹ ਅੱਜ ਕੱਲ੍ਹ ਫੁੱਲ ਲੱਗਦੇ ਆ ਗੁਲਾਬ, ਲਾ ਦੋ ਕਲਮਾਂ। ਤੇ ਅੱਜ ਤੋਂ 20 ਸਾਲ ਕੋਈ ਪੁਰਾਣੀ ਗੱਲ ਹੈ, ਉਦੋਂ ਆਪਾਂ ਗੁਲਾਬ ਵਲਾਇਤੀ ਤੋਂ ਦੇਸੀ ਵੀ ਕਰ ਸਕਦੇ ਹਾਂ ਤੇ ਦੇਸੀ ਤੋਂ ਵਲਾਇਤੀ ਵੀ ਕਰ ਸਕਦੇ ਹਾਂ। ਤੂੰ ਮੁੜ ਕੇ ਆਪਾਂ ਉਹ ਬੰਦਾ ਚਲੇਗਾ ਜਿਹਨੇ ਨਾਲ ਅਸੀਂ ਡਿਊਟੀ ਕਰਦੇ ਹਾਂ, ਉਹਨੇ ਮੈਨੂੰ ਜਦ ਦੱਸੀ, ਉਹ ਤੋਂ ਬਾਅਦ ਮੁੜ ਕੇ ਆਪਾਂ ਬਦਲ ਗਏ। ਉਹ ਮੁੜ ਕੇ ਪਹਿਲ ਵੀ ਛੱਡ ਗਿਆ, ਸੁਰਗਵਾਸ ਹੋ ਗਿਆ। ਮੁੜ ਕੇ ਆਪਾਂ ਫਿਰ ਮੁੜ ਕੇ ਹੋਰ ਕਿਸੇ ਕੋਈ ਖੇਤੀਬਾੜੀ ਕਰਨ ਚਲੇ ਜਾਣਾ। ਇੱਥੇ ਫਿਰ ਐਸ ਪਾ ਸਰਦਾਰ ਦੇ ਮੈਂ ਆਇਆ, ਇਹਦੇ ਨਾਲ 6-7 ਸਾਲ ਹੋ ਚਲੇ।
ਜਿਹੜੀਆਂ ਸਬਜ਼ੀਆਂ ਵੀ ਆਲੇ ਦੁਆਲੇ ਲੱਗੀਆਂ ਵਾ, ਉਹਨਾਂ ਨਾਲੋਂ ਇਹ ਫਾਇਦੇਮੰਦ ਹੈਗੇ ਫੁੱਲ ਜਿਹੜੇ?
ਇਹਦੇ ਨਾਲੋਂ ਫਾਇਦੇਮੰਦ ਤੇ ਸਬਜ਼ੀ ਇੱਦਾਂ ਹੀ ਆ, ਜੇ ਵਿਕ ਜਾਂਦੇ ਤੁਹਾਨੂੰ ਦੱਸਿਆ ਤੇ ਫਿਰ ਫੁੱਲਿਆ, ਜਿਹੜੇ ਵਿਕ ਜਾਂਦੇ ਫੁੱਲ ਆ।
ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਲੰਬੇ ਸਮੇਂ ਤੋਂ ਇਸ ਕਿਸਾਨ ਦੇ ਵੱਲੋਂ ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਚਾਰੇ ਪਾਸੇ, ਕਿਉਂਕਿ ਜਿੱਥੇ ਕਿਸਾਨ ਕਈ ਸੋਚਦੇ ਨੇ ਝੋਨਾ ਕਣਕ ਨਾਲੋਂ ਫਾਇਦਾ ਹੋਵੇਗਾ, ਕਈ ਸਬਜ਼ੀਆਂ ਦਾ ਫਾਇਦਾ ਸੋਚਦੇ ਨੇ, ਪਰ ਇਸ ਕਿਸਾਨ ਦੇ ਵੱਲੋਂ ਲੰਬੇ ਸਮੇਂ ਤੋਂ ਜਿਹੜੇ ਪਿਛਲੇ 15 ਸਾਲ ਤੋਂ ਫੁੱਲਾਂ ਦੀ ਜਿਹੜੀ ਆ ਕਿ ਖੇਤੀ ਕੀਤੀ ਜਾ ਰਹੀ ਆ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਪੁੱਤਾਂ ਵਾਂਗੂ ਸਾਂਭਣੇ ਪੈਂਦੇ ਆ।